ਰਾਮ ਕੋਇ ਖੁਦਾ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਆਂ ਕੀ ਓਟ, ਨਿਗਤਿਆਂ ਕੇ ਗਤ, ਨਿਆਸਰਿਆਂ ਕੇ ਆਸਰਾ, ਪਰਮ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨ ਕਮਲਾਂ ਦਾ ਧਿਆਨ ਧਰ ਸਭ ਸੰਗਤਾਂ ਕਰੋ ਰਸਨਾ ਪਵਿੱਤਰ। ਸਾਰੇ ਹੀ ਗੱਜ ਵੱਜ ਕੇ ਸ਼ਰਧਾ ਭਾਵਨਾ ਪ੍ਰੇਮ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਤੇ ਯੋਗ ਹੋ ਜੋ ਅੰਮ੍ਰਿਤ ਵੇਲੇ ਸਤਿਗੁਰੂ ਪਾਤਸ਼ਾਹ ਦੀ ਮਿੱਠੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ, ਅੰਮ੍ਰਿਤ ਬਾਣੀ ਦੇ ਆਨੰਦ ਪ੍ਰਾਪਤ ਕਰ ਰਹੇ ਹੋ। ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਇੱਕੋ ਇੱਕ ਮੌਕਾ, ਇੱਕੋ ਇੱਕ ਸਰੀਰ ਹੈ ਜਿਸ ਨੂੰ ਮਰਨ ਜੰਮਣ ਇਹਨਾਂ ਦੋਨਾਂ ਤੋਂ ਹੀ ਮੁਕਤੀ। ਜੰਮਣਾ ਵੀ ਦੁੱਖ, ਮਰਨਾ ਵੀ ਦੁੱਖ, ਦੋਨੇ ਦੁੱਖ ਹੈ। ਇਹ ਦੋਨਾਂ ਤੋਂ ਮੁਕਤ ਹੋ ਜਾਣਾ, ਭਾਵ ਪ੍ਰਮਾਤਮਾ ਦਾ ਰੂਪ ਹੋ ਜਾਣਾ, ਉਹਦੇ ਵਿੱਚ ਕੇਵਲ ਤੋਂ ਕੇਵਲ ਕੌਣ ਸਮਾ ਸਕਦਾ ਹੈ? ਜਦ ਤੱਕ ਸੰਪੂਰਨ ਤੌਰ ਤੇ ਉਸ ਵਾਹਿਗੁਰੂ ਦੀ ਨਿਗਾਹ ਦੇ ਵਿੱਚ ਸਿੱਖ ਮੁਕਤ ਨਹੀਂ ਹੈ, ਖਾਲਸਾ ਮੁਕਤ ਨਹੀਂ ਹੈ, ਜਾਂ ਕੋਈ ਹੋਰ ਕੋਈ ਧਰਮਾਂ ਦੀ ਗੱਲ ਕਰੀਏ, ਉਹਨਾਂ ਦੇ ਵੀ ਜਿਹੜੀਆਂ ਪਦਵੀਆਂ ਨੇ ਭਾਈ, ਜਾਂ ਕਾਜੀ ਕਹਿ ਦਈਏ, ਮੁੱਲਾ ਕਹਿ ਦਈਏ, ਪਾਸਟਰ ਕਹਿ ਦਈਏ, ਇੱਥੇ ਕੁ ਤੱਕ ਡਿਗਰੀ ਰੱਖ ਕੇ ਆਪਣੀ ਅਹਿਮੀਅਤ ਰੱਖ ਕੇ ਮੁਕਤ ਨਹੀਂ ਹੈ। ਅਖੀਰ ਵਾਲੀ ਜੋ ਡਿਗਰੀ ਹੈ ਉਹ ਪਦਵੀ ਹੈ ਸੰਤ ਦੀ।
ਸੰਤ ਬਣਦੇ ਨਹੀਂ ਹੈ ਕਿ ਅਸੀਂ ਕੋਈ ਸਰੀਰ ਦੇ ਉੱਤੇ ਧਾਰਨ ਕਰ ਲਿਆ ਬਾਣਾ, ਨਾਮ ਰੱਖ ਲਿਆ ਸੰਤ, ਦੁਨੀਆ ਮੈਨੂੰ ਸੰਤ ਸੰਤ ਕਹਿੰਦੀ ਹੈ। ਮਾਫ ਕਰਨਾ, ਇਹ ਸੰਤ ਨਹੀਂ ਹੈ। ਸੰਤ ਜਦੋਂ ਵੀ ਬੈਠਾ ਹੈ, ਉਹ ਤੁਹਾਨੂੰ ਸੂਲੀ ਤੇ ਟੰਗਿਆ ਨਜ਼ਰ ਆਏਗਾ। ਸੰਤ ਨੂੰ ਜਦੋਂ ਦੇਖੋਗੇ, ਉਹ ਤੱਤੀ ਤਵੀ ਤੇ ਬੈਠਾ ਨਜ਼ਰ ਆਏਗਾ। ਸੰਤ ਨੂੰ ਜਦੋਂ ਦੇਖੋਗੇ, ਉਹ ਦੂਸਰੇ ਧਰਮ ਦੇ ਲਈ ਆਪਣਾ ਸੀਸ ਬਲੀਦਾਨ ਦਿੰਦਾ ਦੇਖੋਗੇ। ਜਦੋਂ ਕਿਸੇ ਸੰਤ ਨੂੰ ਦੇਖੋਗੇ, ਉਹ ਜਿਸ ਨੂੰ ਵੀ, ਹੁਣ ਪੁੱਤਰ ਸਭ ਨੂੰ ਪਿਆਰੇ ਹੈ, ਘਰ ਪਰਿਵਾਰ ਸਭ ਨੂੰ ਪਿਆਰਾ ਹੈ, ਥੋੜੇ ਜਿਹੇ ਅੱਖੋਂ ਦੂਰ ਹੁੰਦੇ ਹੈ, ਅਸੀਂ ਰੋਣਾ ਸ਼ੁਰੂ ਕਰ ਦਿੰਦੇ ਹਾਂ। ਕਦੇ ਦਸ਼ਰਥ ਦੇ ਵੀ ਪੁੱਤਰ ਵਿਛੜੇ ਸੀ, ਵਿਛੜੇ ਪੁੱਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪਰਿਵਾਰ ਵੀ ਵਿਛੜਿਆ ਸੀ। ਪਰ ਦੋਨਾਂ ਵਿੱਚ ਅੰਤਰ ਕੀ ਹੈ? ਜਦੋਂ ਤ੍ਰੇਤੇ ਦੇ ਅਵਤਾਰ, ਉਹ ਭਾਵੇਂ ਅਨੇਕਾਂ ਵਿਧੀਆਂ ਦੱਸੀਆਂ ਵੀ ਕਿ ਕਈ ਮਾਂ ਦਾ ਸ਼ਰਾਪ ਸੀ ਜਾਂ ਉਹਨੇ ਭਾਈ ਆਪਣੇ ਪੁੱਤਰ ਲਈ ਭਰਤ ਲਈ ਗੱਦੀ ਮੰਗੀ, ਇਹ ਤਾਂ ਲਿਖਤ ਸੀ ਬਈ ਵੀ ਤੁਸੀਂ ਇਹ ਪਾਠ ਅਦਾ ਕਰਨਾ। ਜੇ ਭਾਈ ਰਾਮ ਉਹਨੂੰ ਚੌਦਾਂ ਸਾਲ ਦਾ ਬਨਵਾਸ ਨਾ ਹੁੰਦਾ ਤੇ ਰਾਵਣ ਨੇ ਕਿਵੇਂ ਮਰਨਾ ਸੀ? ਰਾਵਣ ਵਾਸਤੇ ਵੀ ਵਿਧੀ ਤਿਆਰ ਕਰਨੀ ਸੀ। ਰਾਵਣ ਨੇ ਰਾਮ ਦੇ ਹੱਥੋਂ ਮਰਨਾ ਸੀ। ਹੁਣ ਸਿੱਧਾ ਜਿਹਾ ਤੇਰਾ ਤੀਰ ਮਾਰਨੋਂ ਰਿਹਾ ਰਾਮ ਵੀ ਮੈਂ ਤੈਨੂੰ ਮਾਰਨਾ, ਮੇਰੇ ਹੱਥੋਂ ਤੂੰ ਮਰਨਾ, ਉਹਦੇ ਵਾਸਤੇ ਵੀ ਇੱਕ ਮਾਹੌਲ ਕ੍ਰੀਏਟ ਹੋਣਾ ਸੀ। ਬਨਵਾਸ ਹੋਇਆ ਚੌਦਾਂ ਸਾਲ, ਉਸੇ ਬਨਵਾਸ ਦੇ ਅਧੀਨ ਜੋ ਕੁਝ ਵੀ ਹੋਇਆ, ਆਮ ਤੌਰ ਤੇ ਅਸੀਂ ਮਾਤਾ ਸੀਤਾ ਨੂੰ ਹੀ ਇਕੱਲਾ ਮੁੱਖ ਪਾਤਰ ਸਮਝਦੇ ਹਾਂ। ਜਿਵੇਂ ਮਹਾਭਾਰਤ ਵਿੱਚ ਵੀ ਅਸੀਂ ਕੇਵਲ ਤੋਂ ਕੇਵਲ ਦ੍ਰੋਪਦੀ ਨੂੰ ਸਮਝਦੇ ਹਾਂ ਕਿ ਇਹਦੀ ਵਜ੍ਹਾ ਨਾਲ ਜੰਗ ਹੋਈ ਹੈ। ਭਾਵੇਂ ਤ੍ਰੇਤੇ ਦਾ ਜੰਗ ਹੋਵੇ ਰਾਮ ਤੇ ਰਾਵਣ ਦਾ, ਚਾਹੇ ਦੁਆਪਰ ਦਾ ਮਹਾਭਾਰਤ ਦਾ ਜੰਗ ਹੋਵੇ, ਇਹਨਾਂ ਦੋਨਾਂ ਦੇ ਵਿੱਚ ਹੀ ਦੋ ਇਸਤਰੀਆਂ ਦਾ ਜ਼ਿਕਰ ਆਉਂਦਾ। ਇੱਕ ਨੂੰ ਅਸੀਂ ਜਾਣਦੇ ਹਾਂ, ਦੂਸਰੀ ਵਿਰਲਿਆਂ ਨੂੰ ਪਤਾ ਹੈ, ਜੋ ਪੜ੍ਹੇ ਲਿਖੇ ਸੱਜਣ ਉਹਨਾਂ ਨੂੰ ਪਤਾ ਹੈ, ਜੋ ਵਿਦਵਾਨ ਸੱਜਣ ਨੇ, ਜਿਨ੍ਹਾਂ ਦਾ ਗੁਰਮਤਿ ਨਾਲ ਧਰਮ ਨਾਲ ਕੋਈ ਸੰਬੰਧ ਹੁੰਦਾ ਹੈ, ਜਿਹਨਾਂ ਦੀ ਖੋਜ ਵੱਲ ਕਰਦੇ ਹੈ। ਹੁਣ ਤ੍ਰੇਤੇ ਵੱਲ ਧਿਆਨ ਲੈ ਕੇ ਆਓ।
ਸਭ ਨੂੰ ਪਤਾ ਮਾਤਾ ਸੀਤਾ ਨੂੰ ਚੁੱਕ ਕੇ ਲੈ ਗਿਆ ਰਾਵਣ, ਜੰਗ ਦਾ ਕਾਰਨ ਇਹ ਹੈ, ਪਰ ਇਹ ਨਹੀਂ ਪਤਾ ਕਿ ਚੱਕ ਕੇ ਲੈ ਕੇ ਕਿਉਂ ਗਿਆ। ਉਹਦੇ ਕੋਲ ਤਾਂ ਆਪਣੀ ਇਸਤਰੀਆਂ ਬਹੁਤ ਸੀ ਬਈ, ਉਹਨੂੰ ਮਾਤਾ ਸੀਤਾ 'ਚ ਐਸਾ ਕੀ ਦਿਖਿਆ ਭਈ? ਉਹ ਵੀ ਸੀ ਕਾਰਨ ਕਿ ਉਹਦੀ ਭੈਣ ਸਰੂਪਨਖਾ, ਜਿਹੜੀ ਕਦੇ ਬਹੁਤ ਸੁੰਦਰ ਸੀ, ਜਿਹਦਾ ਨਾਮ ਹੀ ਸਰੂਪਨਖਾ, ਬਹੁਤ ਸੁੰਦਰ ਹੈ। ਤੁਸੀਂ ਤੁਹਾਨੂੰ ਫਿਲਮਾਂ ਨਾਟਕਾਂ ਦੇਖਿਆ ਵੀ ਬਣਾਇਆ ਹੋਇਆ ਉਹਦਾ ਮੂੰਹ ਸਿਰ ਟੇਢਾ ਕਿੱਦਾਂ ਕੁਛ ਬਣਾਇਆ, ਐਸੀ ਨਹੀਂ ਸੀ। ਅਸਲ ਦੇ ਵਿੱਚ ਉਹ ਬਹੁਤ ਸੁੰਦਰ ਸੀ, ਰਾਵਣ ਵਰਗਾ ਸੁੰਦਰ ਕੋਈ ਨਹੀਂ ਸੀ। ਕਿ ਉਹ ਇੰਨੇ ਸੁੰਦਰ ਸੀ ਭੈਣ ਭਰਾ ਕਿ ਉਸਨੇ ਇੱਛਾ ਜਤਾਈ ਲక్ష్ਮਣ ਨਾਲ ਵਿਆਹ ਦੀ। ਹੁਣ ਉਹ ਵੀ ਕਿਸੇ ਤਰੀਕੇ ਨਾਲ ਧਾਰਮਿਕ ਤਰੀਕੇ ਨਾਲ ਸਮਝ ਆ ਸਕਦੀ, ਪਰ ਉਹ ਵੀ ਵਿਧੀ ਦੇ ਵਿੱਚ ਵਿਧਾਨ ਵਿੱਚ ਲਿਖਿਆ ਹੋਇਆ ਸੀ ਵੀ ਤੁਸੀਂ ਇਸ ਤਰ੍ਹਾਂ ਭਾਈ ਜਦੋਂ ਇਹਦੀ ਭੈਣ ਆਏਗੀ ਤੁਹਾਡੇ ਨਾਲ ਇਸ ਤਰ੍ਹਾਂ ਗਲਤ ਗੱਲਬਾਤ ਕਰੇਗੀ ਤੇ ਉਸ ਸਮੇਂ ਦਾ ਨੱਕ ਵੱਢਿਆ ਗਿਆ। ਆਪਦੀ ਭੈਣ ਦੀ ਇੱਜ਼ਤ ਦਾ ਬਦਲਾ ਲੈਣ ਦੀ ਖਾਤਰ ਰਾਵਣ ਨੇ ਇਹ ਕਦਮ ਚੁੱਕਿਆ। ਇੱਕ ਇਸਤਰੀ ਰਾਵਣ ਦੀ ਭੈਣ ਹੋ ਗਈ, ਦੂਸਰੀ ਮਾਤਾ ਸੀਤਾ ਹੋ ਗਈ। ਜਦੋਂ ਗੱਲ ਕਰਦੇ ਹਾਂ ਦੁਆਪਰ ਦੀ, ਸਾਨੂੰ ਲੱਗਦਾ ਕਿ ਦ੍ਰੋਪਦੀ ਦਾ ਚੀਰ ਹਰਨ ਕਰਕੇ ਜੰਗ ਹੋਈ ਹੈ, ਪਰ ਇਸ ਜੰਗ ਦੇ ਪਿੱਛੇ ਮੇਨ ਜੋ ਕਾਰਨ ਸੀ ਉਹ ਸੀ ਦੁਰਯੋਧਨ ਦੀ ਮਾਤਾ ਗੰਧਾਰੀ, ਗੰਧਾਰ ਨਰੇਸ਼ ਦੀ ਸੁਪੁੱਤਰੀ, ਤੇ ਜਿਹਦਾ ਭਰਾ ਸੀ ਜਿਹਨੂੰ ਕਹਿੰਦੇ ਸ਼ਕੁਨੀ ਮਾਮਾ। ਹੁਣ ਭੀਸ਼ਮ ਪਿਤਾ ਬੜਾ ਮਹਾਨ ਯੋਧਾ ਸੀ ਬਈ, ਉਹਦੇ ਮੂਹਰੇ ਤਾਂ ਕੋਈ ਇੱਕ ਦੋ ਬੰਦੇ ਦੀ ਗੱਲ ਛੱਡੋ, ਪੂਰੇ ਦੇਸ਼ ਦੀਆਂ ਸੈਨਾਵਾਂ ਵੀ ਫਿੱਕੀਆਂ ਪੈਂਦੀਆਂ ਸੀ, ਇਕੱਲਾ ਇੰਨਾ ਯੋਧਾ ਤਾਕਤਵਰ ਹੈ। ਉਹਦਾ ਜ਼ਿਕਰ ਗੁਰਬਾਣੀ ਵਿੱਚ ਵੀ ਹੈ, ਸਮਾਂ ਰਹਿੰਦਾ ਕਿਤੇ ਉਹਦਾ ਵਿਖਿਆਨ ਕਰਾਂਗੇ। ਉਹਨੇ ਹੱਥ ਮੰਗਿਆ ਤੇ ਕਿਸੇ ਦੀ ਹਿੰਮਤ ਨਾ ਹੋਈ। ਹੁਣ ਲਾਚਾਰ ਸੀ ਬੰਦਾ ਕਿ ਸ਼ਕੁਨੀ ਜਿਹਨੂੰ ਕਹਿੰਦੇ ਆ, ਉਹ ਲਾਚਾਰ ਸੀ, ਇੰਨਾ ਤਾਕਤਵਰ ਨਹੀਂ ਸੀ, ਅਪਾਹਜ ਵੀ ਸੀ, ਭਾਵ ਇੱਕ ਲੱਤ ਉਹਦੀ ਸਹੀ ਨਹੀਂ ਸੀ, ਲੰਗੜਾ ਕੇ ਤੁਰਦਾ ਸੀ। ਪਰ ਉਸ ਬੰਦੇ ਨੇ ਉਸ ਗੱਲ ਨੂੰ ਯਾਦ ਰੱਖਿਆ ਕਿ ਮੇਰੀ ਭੈਣ ਜੋ ਇੰਨੀ ਸੁੰਦਰ ਹੈ, ਉਸ ਨੂੰ ਇੱਕ ਅੰਧੇ ਦੇ ਲੜ ਲਾ ਰਿਹਾ ਇਹ ਬੰਦਾ, ਇਹਨੂੰ ਸੋਝੀ ਨਹੀਂ ਕੋਈ। ਹੁਣ ਉਸਨੇ ਬਦਲੇ ਦੀ ਸ਼ੁਰੂਆਤ ਸ਼ੁਰੂ ਕੀਤੀ ਸੀ। ਅੱਜ ਜੋ ਕੁਝ ਵੀ ਹੋਇਆ, ਦ੍ਰੋਪਦੀ ਚੀਰਨ ਹਰਨ ਹੋਇਆ, ਜੋ ਕੁਝ ਵੀ ਜਿੰਨਾ ਕੁਝ ਹੋਇਆ ਨਾ, ਇੱਕ ਸ਼ਖਸ ਦਾ ਗਿਆਨ ਸੀ। ਹੁਣ ਇਹ ਤੋਂ ਸਿੱਖਿਆ ਕੀ ਲੈਣੀ ਹੈ ਕਿ ਗਿਆਨ ਦੇ ਅੱਗੇ ਸਭ ਤਲਵਾਰਾਂ, ਸਭ ਫੌਜਾਂ ਫਿੱਕੀਆਂ ਪੈ ਜਾਂਦੀਆਂ। ਦੋ ਕੁੱਲਾਂ ਦਾ ਨਾਸ਼ ਕਰਾ ਦਿੱਤਾ, ਕੌਰਵ ਔਰ ਪਾਂਡਵ ਦੋਨੇ ਹੀ ਖਤਮ ਹੋਏ ਨੇ।
ਇਹਨਾਂ ਦਾ ਦੋਨਾਂ ਦੇ ਕੋਈ ਵੰਸ਼ਜ ਹੈ ਨਹੀਂ ਹੈ। ਇੱਕ ਸ਼ਖਸ ਨੇ ਆਪਣੇ ਗਿਆਨ ਦੇ ਦੁਆਰਾ, ਨਾ ਉਹਦੇ ਕੋਲ ਤਾਕਤ ਹੈ ਪਰ ਇੱਕ ਗਿਆਨ ਹੈ, ਗਿਆਨ ਔਰ ਚਤੁਰਾਈ। ਅੱਜ ਦੇ ਮਨੁੱਖ ਨੂੰ ਵੀ ਇਹੀ ਸਮਝਾਇਆ ਜਾਂਦਾ, ਭਾਈ ਗਿਆਨ ਔਰ ਚਤੁਰਾਈ ਦਾ ਹੋਣਾ ਜ਼ਰੂਰੀ ਹੈ ਕਿ ਭੋਲੇ ਭਾਏ ਮਿਲੇ ਰਘੁਰਾਇਆ, ਪ੍ਰਮਾਤਮਾ ਤਾਂ ਭੋਲੇ ਪੰਚ ਮਿਲ ਜੂ, ਪਰ ਜੇ ਸੰਸਾਰ ਵਿੱਚ ਰਹਿਣਾ ਨਾ, ਇਹ ਭੋਲੇ ਭਾਲਿਆਂ ਦਾ ਨਹੀਂ ਹੈ। ਇੱਥੇ ਗਿਆਨ ਔਰ ਸਮਝ ਔਰ ਸੋਝੀ ਔਰ ਚਤੁਰਾਈ ਹੋਣੀ ਚਾਹੀਦੀ ਹੈ। ਜੋ ਅਸੀਂ ਆਪਣੀ ਤਾਕਤ ਦਾ ਮੁਜ਼ਾਹਰਾ ਕਰਦੇ ਹਾਂ ਕਦੇ ਸੜਕਾਂ ਤੇ ਬੈਠ ਕੇ, ਅੱਜ ਹੋ ਗਿਆ ਨਾ ਪੰਜਾਬ ਬੰਦ, ਨਿਕਲਣਾ ਤਾਂ ਕੁਛ ਵੀ ਨਹੀਂ ਹੈ, ਦੁਕਾਨਾਂ ਬੰਦ ਹੋਣੀਆਂ, ਗਰੀਬਾਂ ਨੁਕਸਾਨ, ਜਿਹਨੇ ਨਿੱਤ ਦਿਹਾੜੀ ਕਰਨੀ ਹੈ, ਜਿਹਨੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਕੇ ਆਪਣੇ ਸ਼ਾਮ ਨੂੰ ਬੱਚਿਆਂ ਵਾਸਤੇ ਰੋਟੀ ਦਾ ਜੁਗਾੜ ਕਰਨਾ, ਉਹਨਾਂ ਦਾ ਨੁਕਸਾਨ ਹੋਣਾ। ਉਹਨਾਂ ਦੀਆਂ ਫਿਰ ਦਵਾਵਾਂ ਤਾਂ ਲੱਗਣੀਆਂ ਨਹੀਂ, ਬਦਦੁਆਵਾਂ ਹੀ ਲੱਗਣੀਆਂ, ਤੇ ਕਿੱਥੋਂ ਫਾਇਦਾ ਹੋਵੇਗਾ। ਹੁਣ ਐਸੇ ਇਤਿਹਾਸ ਤੋਂ ਸਿੱਖੀਦਾ ਬਈ ਕਿ ਭਾਈ ਇੱਕ ਅਪਾਹਜ ਬੰਦੇ ਨੇ ਉਹ ਸੈਨਾ ਖਤਮ ਕਰ ਦਿੱਤੀਆਂ ਜਿਨ੍ਹਾਂ ਦਾ ਇੱਕ ਇੱਕ ਯੋਧਾ ਪੂਰੀ ਦੇਸ਼ ਦੀ ਫੌਜ ਤੇ ਭਾਰੀ ਪੈਂਦਾ ਸੀ। ਨਾ ਕੌਰਵ ਰਹੇ, ਕੌਰਵ ਵੀ ਕੋਈ ਕਮਜ਼ੋਰ ਨਹੀਂ ਸੀ ਭਾਈ, ਦੁਰਯੋਧਨ ਵਰਗਾ ਕੋਈ ਬਲਸ਼ਾਲ ਵਾਲਾ ਬੰਦਾ ਨਹੀਂ ਸੀ, ਇੰਨਾ ਤਾਕਤਵਰ ਸੀ ਉਹ। ਹੋਰ ਵੀ ਜਿੰਨੇ ਸੈਨਾ ਸੀ ਭਾਈ ਉਹ ਖੁਦ ਦਰੋਣਾਚਾਰੀ ਵਰਗੇ, ਭੀਸ਼ਮ ਪਿਤਾ ਜਿਨ੍ਹਾਂ ਨੂੰ ਇੱਛਾ ਮ੍ਰਿਤੂ ਦਾ ਵਰਦਾਨ ਸੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇੱਕ ਗਿਆਨ ਵਾਲੇ ਬੰਦੇ ਨੇ, ਸ਼ਕੁਨੀ ਕੋਲੇ ਗਿਆਨ ਸੀ, ਚਤੁਰਾਈ ਸੀ, ਉਹਨੇ ਆਪਣੀ ਭੈਣ ਦਾ ਬਦਲਾ ਲੈਂਦਿਆਂ ਹੋਇਆਂ ਨਾ, ਆਪਦੀ ਗੰਧਾਰੀ ਉਹਦੀ ਜੋ ਭੈਣ ਸੀ ਉਹਦਾ ਬਦਲਾ ਲਿਆ ਉਹਨੇ, ਦੋਨੇ ਕੁੱਲਾਂ ਦਾ ਨਾਸ਼ ਕਰ ਦਿੱਤਾ, ਖਤਮਾ ਕਰ ਦਿੱਤਾ ਗਿਆਨ ਦੇ ਨਾਲ, ਚਤੁਰਾਈ ਨਾਲ। ਤੇ ਬੰਦੇ ਤੂੰ ਇਤਿਹਾਸ ਸੁਣਦਾ ਰਹਿਣਾ ਤੇ ਚੱਲੇਗਾ ਕਦੋਂ? ਵੀ ਸਾਡੇ ਅੰਦਰ ਗਿਆਨ ਹੋਣਾ ਚਾਹੀਦਾ, ਸੰਸਾਰ ਦਾ ਗਿਆਨ ਇਕੱਤਰ ਕਰੋ, ਪੜ੍ਹਾਈ ਕਰੋ ਐਜੂਕੇਸ਼ਨ ਦੇ ਨਾਲ। ਹੁਣ ਜਿਨ੍ਹਾਂ ਨੇ ਭਾਈ ਗਿਆਨ ਨਾਲ ਪਦਵੀ ਪਾਈ ਹੈ ਕਿ ਦੁਨੀਆ 'ਚ ਅਨੇਕਾਂ ਲੋਕ ਆਪਣੀ ਆਯੂ ਭੋਗ ਕੇ ਸੰਸਾਰ ਵਿੱਚ ਜਾਂਦੇ ਆ, ਕੋਈ ਬਹੁਤਾ ਯਾਦ ਨਹੀਂ ਕਰਦਾ ਉਹਨਾਂ ਨੂੰ, ਆਸ ਪੜੋਸ ਨੂੰ ਨਹੀਂ ਪਤਾ ਹੁੰਦਾ। ਪਰ ਇੱਕ ਸ਼ਖਸੀਅਤ ਡਾਕਟਰ ਮਨਮੋਹਨ ਸਿੰਘ ਜੀ ਪਿਛਲੇ ਦਿਨੀ ਚੜ੍ਹਾਈ ਕੀਤੀ ਹੈ ਨਾ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਸੋਗ ਮਨਾਇਆ ਗਿਆ ਹੈ। ਤਾਂ ਉਹ ਵੀ ਇੱਕ ਸਰੀਰ ਹੈ, ਪਰ ਉਹਨਾਂ ਦੇ ਅੰਦਰ ਇੱਕ ਕਾਬਲੀਅਤ ਸੀ, ਗਿਆਨ ਸੀ, ਜੋ ਹਮੇਸ਼ਾ ਹੀ ਸੂਰਜ ਵਾਂਗ ਚਮਕਦਾ ਰਹੇਗਾ। ਕਾਬਲੀਅਤ ਹੋਣਾ ਜ਼ਰੂਰੀ ਹੈ।
ਧਨਵਾਨ ਹੋਣਾ ਜ਼ਰੂਰੀ ਨਹੀਂ ਹੈ, ਤੁਹਾਡੇ ਅੰਦਰ ਕਾਬਲੀਅਤ ਹੋਵੇ, ਗਿਆਨ ਹੋਵੇ, ਖਾਸੀਅਤ ਹੋਵੇ ਤੁਹਾਡੇ ਅੰਦਰ, ਤੇ ਦੁਨੀਆ ਤੁਹਾਨੂੰ ਯਾਦ ਕਰਦੀ ਹੈ। ਸੰਤ ਮਹਾਤਮਾ ਜਿੰਨੇ ਹੋਏ ਨੇ, ਭਗਤ ਜਨ ਹੋਏ ਆ, ਇਹ ਤਾਂ ਟੁੱਟੀਆਂ ਫੁੱਟੀਆਂ ਝੋਪੜੀਆਂ 'ਚ ਰਹਿੰਦੇ ਸੀ ਭਾਈ। ਅੱਜ ਉਹਨਾਂ ਦੇ ਨਾਮ ਤੇ ਕਿੰਨੇ ਸੁਨਹਿਰੀ ਮੰਦਰ ਬਣਦੇ ਹੈ। ਤੇ ਭਗਵਾਨ ਵਾਲਮੀਕ ਮਹਾਰਾਜ, ਇਹਨਾਂ ਦਾ ਜੀਵਨ ਤਾਂ ਭਾਈ ਕਿੱਥੇ ਜੀਵਨ ਬਤੀਤ ਹੋਇਆ ਸੀਗਾ? ਝੋਪੜੀ ਵਿੱਚ, ਜੰਗਲ ਵਿੱਚ, ਆਪਣਾ ਸਾਰਾ ਕਾਰੋਬਾਰ ਛੱਡ ਕੇ ਜਦੋਂ ਧਰਮ ਦੀ ਰਾਹ ਤੇ ਚੱਲੇ ਨਾ, ਤੇ ਫਿਰ ਐਸੇ ਚੱਲੇ ਕਿ ਖੁਦ ਪਰਮਾਤਮਾ ਦਾ ਰੂਪ ਹੋ ਗਿਆ। ਹਰ ਹਰ ਜਨ ਦੋਈ ਏਕ ਹੈ। ਜਦੋਂ ਕਦੇ ਸੰਤ ਭਗਤ ਨੂੰ ਪਰਮਾਤਮਾ ਜਾਂ ਭਗਵਾਨ ਕਹਿ ਕੇ ਬੋਲਦੇ ਆ ਨਾ, ਅਗਿਆਨੀ ਪੁਰਖਾਂ ਦੇ ਵਿੱਚ ਮਨ ਚ ਆ ਜਾਂਦਾ, ਕਿਉਂ ਭਗਵਾਨ ਕੀ ਹੈ, ਭਗਵਾਨ ਤਾਂ ਇੱਕੋ ਹੀ ਹੈ। ਉਹ ਭਾਈ ਇਹ ਵੀ ਉਹਦਾ ਰੂਪ ਬਣ ਗਏ, ਇਹ ਵੀ ਉਹਦਾ ਰੂਪ ਬਣ ਗਏ। ਪਰ ਅੱਜ ਉਹਨਾਂ ਦੇ ਨਾਮ ਦੇ ਉੱਤੇ ਝੋਪੜੀਆਂ 'ਚ ਰਹਿਣ ਵਾਲਿਆਂ ਦੇ ਉਹਨਾਂ ਦੇ ਨਾਂ ਤੇ ਸੁਨਹਿਰੀ ਮੰਦਰ ਬਣਦੇ ਆ। ਕਿੰਨੇ ਕਿੰਨੇ ਮੰਦਰ, ਰੋਜ਼ ਦੀ ਸੰਗਤਾਂ ਦੀ ਇੰਨੀ ਭੀੜ ਰਹਿੰਦੀ ਹੈ ਕਿ ਚਾਰ ਚਾਰ ਪੰਜ ਪੰਜ ਘੰਟੇ ਲਾਈਨ 'ਚ ਲਾ ਕੇ ਖੜੇ ਹੋ ਕੇ ਫਿਰ ਕੇ ਦਰਸ਼ਨ ਦਾਰੇ ਕਰਨੇ ਪੈਂਦੇ ਹੈ। ਇਹ ਖਾਸੀਅਤ ਸੀ ਉਹਨਾਂ ਦੇ ਅੰਦਰ ਕਿਹੜੀ? ਭਗਤੀ ਦੀ। ਭਾਈ ਭਾਈ ਤੂੰ ਕਿਉਂ ਮਾਣ ਕਰੀ ਫਿਰਦਾ ਮੈਂ ਕਿ ਮੈਂ ਧਨਵਾਨ ਹੋ ਗਿਆ, ਮੇਰਾ ਨਾਮ ਹੋ ਜੂ। ਦੋ ਚਾਰ ਦਿਨ ਹੀ ਰਹਿੰਦਾ ਨਾਮ ਇਹ ਮਾਇਆ ਧਾਰੀਆਂ ਦਾ, ਤੇ ਰੱਬ ਦੇ ਪਿਆਰਿਆਂ ਦੇ ਉਹਨਾਂ ਦਾ ਸਦੀਵ ਨਾਮ ਰਹਿੰਦਾ, ਸੂਰਜ ਚੰਦਰਮਾ ਰਹਿੰਦਾ ਵਾਂਗ ਰਹਿੰਦਾ। ਇਹ ਰੱਬ ਦੇ ਪਿਆਰਿਆਂ ਦੀ ਖਾਸੀਅਤ ਹੈ। ਹੁਣ ਜੋ ਆਰੰਭਤਾ ਹੋਈ ਸੀ ਕਿ ਉਹਦੇ ਵਿੱਚ ਕੋਈ ਸਿੱਖ ਖੋ ਕੇ ਨਹੀਂ ਸਮਾ ਸਕਦਾ। ਮੰਜ਼ਿਲ ਇੱਥੋਂ ਸ਼ੁਰੂ ਹੋਣੀ ਹੈ, ਸਿੱਖ ਤੋਂ, ਖਾਲਸੇ ਤੋਂ, ਸਿੰਘ ਤੋਂ, ਜਾਂ ਕਹਿ ਦਈਏ ਪੰਡਤ ਬ੍ਰਾਹਮਣ ਜੋ ਵੀ ਕਾਜੀ ਨੇ, ਜਾਂ ਕਹਿ ਦਈਏ ਬਈ ਪਾਸਟਰ ਨੇ। ਸ਼ੁਰੂਆਤਾਂ ਇੱਥੇ ਹੁੰਦੀਆਂ, ਪਰ ਬਣਨਾ ਆਖਰ ਨੂੰ ਸਭ ਦੇ ਨੂੰ ਇੱਕ ਸੰਤ ਪੈਣਾ। ਜੇ ਸਾਨੂੰ ਰਹਿੰਦਾ ਹੈ ਕਿ ਬਈ ਥੋੜਾ ਪਲ ਅਸੀਂ ਗੁਰਦੁਆਰੇ ਚਲੇ ਗਏ, ਸੁਖਮਨੀ ਸਾਹਿਬ ਕਰ ਲਿਆ, ਪਾਠ ਕਰ ਲਿਆ, ਮੈਂ ਰੱਬ ਨਾਲ ਜੁੜ ਗਿਆ, ਉਹਦੀ ਤਾਂ ਵਿਧੀ ਲਿਖੀ ਹੋਈ ਹੈ ਭਾਈ, ਉਹਦੇ ਵਿੱਚ ਤਾਂ ਵਿਧੀ ਲਿਖੀ ਹੋਈ ਹੈ ਮਿਲਣਾ ਕਿਵੇਂ ਹੈ, ਵਿਧੀ ਤੂੰ ਅਪਣਾਉਣੀ ਹੈ। ਵਿਧੀ ਲਿਖੀ ਹੈ, ਜਿੰਨਾ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਤੈਨੂੰ ਸੰਤ ਬਣਨਾ ਪੈਣਾ। ਸੰਤ ਬਣਨ ਦੀ ਖਾਤਰ ਬਹੁਤ ਕੁਝ ਤਿਆਗਣਾ ਪੈਂਦਾ ਬਈ।
ਤਿਆਗ ਵੀ ਹੱਸ ਹੱਸ ਕੇ ਦੇਣਾ ਪੈਂਦਾ ਭਾਈ, ਕਿ ਜਿਹੜੀਆਂ ਸਾਨੂੰ ਬੰਧਨ ਪਏ ਹੋਏ ਨੇ, ਪੁੱਤਰ ਕਲੱਤਰ ਗ੍ਰਸਤ ਕੇ ਫਾਸਾ, ਹੋ ਨਾ ਪਾਈਏ ਰਾਮ ਕੇ ਦਾਸ, ਇਹਨਾਂ ਨੂੰ ਤਿਆਗਣਾ ਪੈਂਦਾ। ਜਦੋਂ ਤ੍ਰੇਤੇ ਦੇ ਵਿੱਚ ਬਨਵਾਸ ਦੇਣ ਲੱਗਿਆ, ਨਾਲੇ ਪਤਾ ਵੀ ਚੌਦਾਂ ਸਾਲਾਂ ਬਾਅਦ ਮੇਰੇ ਪੁੱਤਰਾਂ ਨੇ ਆ ਜਾਣਾ ਬਨਵਾਸ, ਤਾਂ ਇੱਕ ਨੂੰ ਦਿੱਤਾ ਸੀ ਰਾਮ ਨੂੰ। ਲక్ష్ਮਣ ਕਹਿੰਦਾ ਮੈਂ ਨਹੀਂ ਅੱਜ ਭਰਾ ਤੋਂ ਬਗੈਰ ਰਹਿ ਸਕਦਾ, ਇੰਨਾ ਪ੍ਰੇਮ ਸੀ, ਸਕਾ ਵੀ ਨਹੀਂ ਸੀ, ਮਤਰੇਆ ਭਰਾ ਸੀ, ਪਰ ਫਿਰ ਵੀ ਕਹਿੰਦਾ ਮੈਂ ਤਾਂ ਆਪਦੇ ਭਰਾ ਨਾਲ ਹੀ ਜਾਣਾ। ਤੇ ਜਿਹਨੂੰ ਗੱਦੀ ਦਿੱਤੇ ਸੀ ਉਹ ਕਹਿੰਦਾ ਮੈਂ ਆਪਦੇ ਭਰਾ ਦੇ ਹੁੰਦਿਆਂ ਗੱਦੀ ਤੇ ਨਹੀਂ ਬਹਿਣਾ। ਜਦੋਂ ਬੜਾ ਉਹਨੂੰ ਕੰਪੈਲ ਕੀਤਾ ਕਿ ਭਾਈ ਤੁਸੀਂ ਬੈਠੋ, ਹੁਣ ਰਾਜਾ ਤਾਂ ਕੋਈ ਚਾਹੀਦਾ। ਕਹਿੰਦੇ ਰਾਜਾ ਤਾਂ ਮੇਰਾ ਰਾਮ ਭਰਾ ਏ, ਉਹੀ ਰਹੂਗਾ ਜੋ ਮੇਰਾ ਭਰਾ ਹੈ। ਇਹ ਇਤਿਹਾਸ ਦੇ ਵਿੱਚੋਂ ਜੋ ਤੱਥ ਨਿਕਲਦੇ ਹੁੰਦੇ ਆ ਕਿ ਸਾਨੂੰ ਵੀ ਐਸਾ ਹੀ ਜੀਵਨ ਅਖਤਿਆਰ ਕਰਨਾ ਚਾਹੀਦਾ ਕਿ ਰਾਮ ਨੇ ਚੌਦਾਂ ਸਾਲ ਬਨਵਾਸ ਕੱਟਿਆ, ਪਰ ਉਹਦੇ ਸਿੰਘਾਸਨ ਦੇ ਉੱਤੇ ਭਰਤ ਨਹੀਂ ਬੈਠਾ, ਉਹਨਾਂ ਦਾ ਜੋੜਾ ਰੱਖ ਕੇ ਸਾਹਮਣੇ ਬਹਿੰਦਾ ਸੀ ਨੀਵਾਂ ਹੋ ਕੇ ਕਿ ਇਹ ਗੱਦੀ ਮੇਰੇ ਭਰਾ ਦੀ ਹੈ, ਮੈਂ ਭਰਾ ਦਾ ਹੱਕ ਨਹੀਂ ਖਾਣਾ। ਧਰਮ ਸਾਨੂੰ ਇਹੀ ਸਿਖਾਉਂਦਾ। ਤੇ ਆਪਾਂ ਭਰਾ ਦਾ ਛੱਡੋ ਕਿ ਆਂਢ ਗੁਆਂਢ ਦਾ ਨਹੀਂ ਆਪਾਂ ਛੱਡਦੇ ਹੈਗੇ, ਉਹਨਾਂ ਦੇ ਵੀ ਹਜਮ ਕਰ ਜਾਈਦੇ ਆ। ਇਹ ਚੀਜ਼ਾਂ ਸਾਨੂੰ ਇਤਿਹਾਸ ਸਿਖਾਉਂਦੀ ਹੈ। ਹੁਣ ਦੋ ਭਰਾ ਘਰੇ ਸੀ, ਦੋ ਬਨਵਾਸ ਨੂੰ ਚਲੇ ਗਏ। ਪਤਾ ਸੀ ਚੌਦਾਂ ਸਾਲਾਂ ਬਾਅਦ ਵਾਪਸ ਮੁੜੇ ਹੋਣਾ, ਪਰ ਪੁੱਤਰ ਦਾ ਮੋਹ ਇੰਨਾ ਸੀ। ਦੋ ਸੁੱਤ ਘਰ ਰਹੇ ਬਨ ਕੋ ਸਦਾਰੇ ਦੋ, ਦਸ ਦਿੱਤੇ ਨੇ ਗਿਰ ਕਰ ਪ੍ਰਾਣ ਕੋ ਨਿਕਾਰਾ। ਪੁੱਤਰ ਜਾ ਰਹੇ ਹੈ, ਮਹਿਲ ਦੇ ਉੱਤੇ ਖੜਾ ਹੈ, ਜਿੰਨਾ ਚਿਰ ਨਜ਼ਰ ਆਉਂਦੇ ਰਹੇ ਨਿਹਾਰਦਾ ਰਿਹਾ, ਦੇਖਦਾ ਰਿਹਾ। ਜਦੋਂ ਦੇਖਣੋਂ ਦੂਰ ਹੋ ਗਏ, ਹੁਣ ਦਿਖਦੇ ਨਹੀਂ, ਦਸ ਨੇ ਗਿਰ ਕਰ ਪ੍ਰਾਣ ਕੋ ਨਕਾਰਾ ਹੈ। ਉਸੇ ਮਹਿਲ ਤੋਂ ਛਾਲ ਮਾਰ ਕੇ ਮ੍ਰਿਤੂ ਨੂੰ ਗਲੇ ਲਾ ਲਿਆ, ਨਹੀਂ ਵਿਛੋੜਾ ਝੱਲ ਸਕਿਆ। ਇਸ ਕਰਕੇ ਭਾਈ ਉਹਨਾਂ ਦਾ ਨਾਮ ਤਾਂ ਹੈ ਬਹੁਤ ਘੱਟ ਹੈ, ਪਰ ਧਰਮ ਨੇ ਜੋ ਮੰਗਿਆ ਸੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਮਹਾਰਾਜ, ਇਹਨਾਂ ਨੇ ਆਪਣਾ ਪਰਿਵਾਰ ਧਰਮ ਦੇ ਲੇਖੇ ਲਾਇਆ। ਸਾਰੇ ਪਰਿਵਾਰ ਨੂੰ, ਭਾਵ ਪਿਤਾ, ਮਾਤਾ, ਬੱਚੇ ਸਭ ਉਹ ਪਰਮਾਤਮਾ ਦੇ ਲੇਖੇ ਲਾਤੇ, ਹੱਸ ਕੇ ਸ਼ੁਕਰਗੁਜ਼ਾਰ ਕੀਤਾ, ਹੇ ਮਾਲਕਾ ਤੇਰੀਆਂ ਦਿੱਤੀਆਂ ਦਾਤਾਂ ਤੇਰੇ ਵੱਲ ਆ ਗਈਆਂ, ਜੇ ਮੈਂ ਕੋਈ ਰੱਖ ਲਈ, ਮੇਰੇ ਤੋਂ ਕੋਈ ਗਲਤੀ ਹੋ ਗਈ ਬਖਸ਼ ਦਿਓ ਪਿਤਾ ਜੀ। ਇਹ ਇੱਕ ਰੱਬ ਦੀ ਨਿਸ਼ਾਨੀ ਹੈ, ਇੱਕ ਸੰਤ ਦੀ ਨਿਸ਼ਾਨੀ ਹੈ। ਇਹ ਸੰਤ ਇਹ ਹੁੰਦੇ ਆ, ਇਹ ਨਹੀਂ ਸੰਤ ਏਸੀਆਂ 'ਚ ਬੈਠਾ ਵਾ, ਇਹ ਸੜਕ ਤੇ ਵੀ ਨਿਕਲਦਾ ਹੈ ਤੇ ਭਾਈ ਉਹਦੇ ਪਿੱਛੇ ਜਲੋਹ ਝੋਲਦੇ ਆ, ਛਤਰੀ ਲੈ ਕੇ ਬੰਦੇ ਫਿਰਦੇ ਆ, ਫੁੱਲ ਸੁੱਟਦੇ ਆ। ਸੰਤ ਤੇ ਹਮੇਸ਼ਾ ਭਾਈ ਕਿੱਚੜ ਉਛਲਦਾ ਹੈ, ਉਹ ਤੇ ਫੁੱਲ ਨਹੀਂ ਡਿੱਗਦੇ। ਕਿ ਸੰਤ ਦੀ ਨਿਸ਼ਾਨੀ ਹੈ ਇਹ। ਤੁਹਾਡੇ ਹਿਸਾਬ ਨਾਲ ਜੋ ਤੁਸੀਂ ਸੰਤ ਮੰਨੀ ਬੈਠੇ ਹੋ ਨਾ, ਇਹਨਾਂ 'ਚ ਕੋਈ ਵੀ ਸੰਤ ਨਹੀਂ ਹੈ, ਕੋਈ ਬ੍ਰਹਮ ਗਿਆਨੀ ਨਹੀਂ ਹੈ। ਪਰਮਾਤਮਾ ਦੇ ਨਿਗਾਹ ਦੇ ਵਿੱਚ ਬ੍ਰਹਮ ਗਿਆਨੀ ਹੈ ਜੋ, ਉਹੀ ਉੱਚ ਪਦਵੀ ਦਾ ਮਾਲਕ ਹੈ। ਜਿਸ ਨੂੰ ਤੁਸੀਂ ਬ੍ਰਹਮ ਗਿਆਨੀ ਕਹਿੰਦੇ ਹੋ, ਤੁਹਾਡੀ ਆਪਣੀ ਅਵਸਥਾ ਕੀ ਹੈ? ਤੁਸੀਂ ਕੌਣ ਹੋ? ਪਾਤਸ਼ਾਹ ਕਹਿੰਦੇ ਆ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਸੰਤ ਨੂੰ ਸੰਤ ਪਛਾਣ ਸਕਦਾ ਹੈ, ਬ੍ਰਹਮ ਗਿਆਨੀ ਨੂੰ ਬ੍ਰਹਮ ਗਿਆਨੀ ਪਛਾਣ ਸਕਦਾ ਹੈ। ਤੈਨੂੰ ਤਾਂ ਦੋ ਅੱਖਰ ਗੁਰਬਾਣੀ ਦੇ ਨਹੀਂ ਆਉਂਦੇ, ਗੁਰੂ ਤੇ ਤੇਰੀ ਸ਼ਰਧਾ ਨਹੀਂ, ਵਿਸ਼ਵਾਸ ਨਹੀਂ ਹੈ, ਤੂੰ ਫੜਦ ਨਹੀਂ ਕਹਿਣਾ ਇਹ ਸੰਤ ਸੀ, ਬ੍ਰਹਮ ਗਿਆਨੀ ਸੀ। ਕਿਹੜੇ ਭਰਮ ਭੁਲੇਖਿਆਂ ਤੁਰਿਆ ਫਿਰਦਾ? ਗੁਰਮਤਿ ਦਾ ਗਿਆਨ ਲੈ, ਗੁਰੂ ਦੀ ਮਤ ਲੈ, ਤੇ ਸਿੱਖ ਲੈ ਸੰਸਾਰ ਵਿੱਚ ਰਹਿਣਾ। ਐਵੇਂ ਨਾ ਭੇਡਾਂ ਵਾਂਗੂ ਤੁਰਿਆ ਫਿਰਿਆ ਕਰ ਦੁਨੀਆ ਦੇ ਮਗਰ। ਅਸੀਂ ਤੁਰੇ ਫਿਰਦੇ ਹਾਂ, ਏਦਾਂ ਸਾਡਾ ਹਾਲਤ ਹੈ ਕਿ ਸਾਡੇ ਹਾਲਾਤ ਏਦਾਂ ਦੇ ਆ, ਅਸੀਂ ਭੇਡਾਂ ਵਾਂਗ ਤੁਰੇ ਫਿਰਦੇ ਹਾਂ। ਧਰਮ ਤੇਤੋਂ ਉਹ ਮੰਗਦਾ ਹੈ ਜਦੋਂ ਧਰਮੀ ਬਣਨਾ ਨਾ। ਉਹ ਇਤਿਹਾਸ ਆਪ ਜੀ ਨੇ ਸਰਵਣ ਕੀਤਾ ਹੈ, ਜਦੋਂ ਭਾਈ ਨਬੀ ਖਾਨ ਗਨੀ ਖਾਨ ਨੇ ਗੁਰੂ ਪਾਤਸ਼ਾਹ ਦੀ ਮਦਦ ਕੀਤੀ ਹੈ ਮਾਛੀਵਾੜੇ ਦੇ ਜੰਗਲ ਵਿੱਚ, ਪੰਜਾਬੀ ਗੁਲਾਬਾਂ ਦਾ ਭਾਵੇਂ ਸਾਥ ਛੱਡ ਦਿੱਤਾ ਸੀ, ਮੌਤ ਦਾ ਡਰ ਪੈ ਗਿਆ ਸੀ। ਪਹਿਲਾਂ ਘਰੇ ਲਿਆਂਦਾ ਵੀ ਹੈ, ਮਹਾਰਾਜ ਚਰਨ ਪਾਓ, ਫਿਰ ਡਰ ਵੀ ਮਨ ਚ ਪੈ ਗਈ ਹੈ ਵੀ ਕਿੰਨਾ ਕੁ ਸਮਾਂ ਰਹਿਣਗੇ ਇੱਥੇ। ਤੇ ਫਿਰ ਸੰਭਾਲ ਕੀਤੀ ਸੀ ਭਾਈ ਨਬੀ ਖਾਨ ਗਨੀ ਖਾਨ ਤੇ। ਉਹਨਾਂ ਦਾ ਸਲੀਕਾ ਪਤਾ ਕੀ ਕਹਿੰਦਾ ਸੀ? ਕਹਿੰਦੇ ਤੂੰ ਵੀ ਮਰੇਗਾ, ਸਾਨੂੰ ਵੀ ਮਰਵਾਏਗਾ। ਕਹਿੰਦਾ ਮਰਨਾ ਤਾਂ ਆਪਾਂ ਸਭ ਨੇ ਹੀ ਹੈ, ਪਰ ਨਾਮ ਦੁਨੀਆ ਤੱਕ ਰਹੂਗਾ। ਅੱਜ ਉਹ ਸੇਵਾ ਦੇ ਬਦਲੇ ਹੀ ਭਾਵੇਂ ਉਹਨਾਂ ਦਾ ਸਾਰੇ ਪਰਿਵਾਰ ਨੂੰ ਘਣ ਪੇੜਤਾ ਸੀ। ਮੁਗਲ ਸਲਤਨਤ ਨੇ ਮੁਸਲਮਾਨ ਭਰਾਵਾਂ ਪਠਾਣਾਂ ਤੇ ਵੀ ਰਹਿਮ ਨਹੀਂ ਕੀਤਾ ਸੀ, ਇਹਨਾਂ ਨੂੰ ਵੀ ਖੋਹ ਖੋਹ ਕੇ ਮਾਰਿਆ ਗਿਆ ਸੀ। ਉਹ ਇਨਸਾਨੀਅਤ ਦੇ ਦੁਸ਼ਮਣ ਸੀ, ਉਹਨਾਂ ਦਾ ਕਿਸੇ ਧਰਮ ਨਾਲ ਪ੍ਰੇਮ ਨਹੀਂ ਸੀ। ਸ਼ਹੀਦ ਤਾਂ ਹੋ ਗਏ ਬਈ, ਪਰ ਜੇ ਉਹਨਾਂ ਨੇ ਉਹ ਸੇਵਾ ਨਾ ਨਿਭਾਈ ਹੁੰਦੀ, ਤੇ ਉਹਨਾਂ ਪਰਿਵਾਰ ਕਹਿੰਦਾ ਵੀ ਨਾ ਛੱਡਦੇ ਰਹਿਣ ਤੋਂ ਕੀ ਕਰਨਾ। ਹੁਣ ਜੇ ਧਰਮੀ ਬੰਦੇ ਹੁੰਦੇ ਆ ਨਾ, ਭਾਵੇਂ ਉਹ ਸੰਸਾਰ ਵਿੱਚ ਰਹਿੰਦੇ ਹੈ, ਧੀਆਂ ਪੁੱਤਰਾਂ 'ਚ ਰਹਿੰਦੇ ਹੈ। ਆ ਜਿਹੜੀ ਗੱਲ ਕੀਤੀ ਨਾ, ਪੁੱਤਰ ਕਲੱਤਰ ਗ੍ਰਸਤ ਕੇ ਫਾਸਾ, ਹੋਣ ਨਾ ਪਾਈਏ ਰਾਮ ਕੇ ਦਾਸਾ। ਜਦੋਂ ਪ੍ਰਮਾਤਮਾ ਇਮਤਿਹਾਨ ਲੈਂਦਾ ਨਾ, ਇਹ ਤੁਹਾਡੇ ਕੋਲੋਂ ਪਤਾ ਕੀ ਮੰਗਦਾ ਹੁੰਦਾ? ਜਿਹੜੀ ਤੁਹਾਨੂੰ ਸਭ ਤੋਂ ਵੱਧ ਪਿਆਰੀ ਚੀਜ਼ ਹੁੰਦੀ ਹੈ। ਤੇ ਗੁਰੂ ਪਾਤਸ਼ਾਹ ਤੋਂ ਜਦੋਂ ਮੰਗੇ, ਉਹਨਾਂ ਨੇ ਹੱਸ ਕੇ ਦੇਤੇ, ਸਾਰਾ ਪਰਿਵਾਰ ਹੀ ਦੇਤਾ, ਇੱਕ ਛੱਡੋ, ਦੋ ਛੱਡੋ। ਰਾਮ ਰਾਮ ਤੇ ਲక్ష్ਮਣ ਤਾਂ ਦੋ ਹੀ ਸੀ ਗਏ ਬਾਹਰ ਨਾ, ਤੇ ਜਿਸ ਦਸ਼ਰਥ ਨੇ, ਉਹ ਵੀ ਬਹੁਤ ਤਕੜਾ ਯੋਧਾ ਸੀ ਭਾਈ, ਪਰ ਪੁੱਤਰਾਂ ਦਾ ਦੁੱਖ ਨਾ ਵਿਸਾਰ ਸਕਿਆ। ਦੁਖੀ ਐਸਾ ਹੁੰਦਾ, ਮੰਗਿਆ ਉਹ, ਜੇ ਕਿਤੇ ਉਹ ਵੀ ਹੱਸ ਕੇ ਭੇਜ ਦਿੰਦਾ, ਤੋਰ ਦਿੰਦਾ ਭਾਈ, ਪ੍ਰਮਾਤਮਾ ਦਾ ਸ਼ੁਕਰ ਕਰਦਾ, ਮਾਲਕਾ ਜੋ ਤੂੰ ਤੈਨੂੰ ਹੁਕਮ ਹੈ, ਤੇਰੇ ਭਾਣੇ 'ਚ ਹੈ। ਉਹਦੇ ਭਾਣੇ ਵਿੱਚ ਰਹਿਣਾ ਹੀ, ਉਹਦੇ ਹੁਕਮ ਦੇ ਵਿੱਚ ਰਹਿਣਾ ਹੀ ਤੇ ਸੰਤ ਵਾਲੀ ਪਦਵੀ ਨੂੰ ਪਾਉਣਾ ਹੁੰਦਾ ਹੈ। ਉਹਦੇ ਹੁਕਮ 'ਚ ਰਹਿਣਾ, ਉਹਦੇ ਭਾਣੇ 'ਚ ਰਹਿਣਾ। ਤੇਰਾ ਕੀਆ ਮੀਠਾ ਲਾਗੇ। ਤੱਤੀ ਤਵੀ ਤੇ ਬੈਠੇ ਗੁਰੂ ਨਹੀਂ ਆਪਣੇ ਤਾਕਤਾਂ ਦਿਖਾ ਸਕਦੇ ਸੀ, ਬਖਸ਼ਾਂ ਦਿਖਾ ਸਕਦੇ ਸੀ, ਨਹੀਂ ਦਿਖਾਈ, ਕਿਉਂਕਿ ਵਾਹਿਗੁਰੂ ਦਾ ਹੁਕਮ ਹੀ ਇਹ ਸੀ। ਉਸ ਹੁਕਮ ਨੂੰ ਮੰਨੇ।